ਹੋਰ ਸੁਣਾ, ਕੀ ਹਾਲ ਈ?
ਵਧੀਆ।
ਕਿੱਥੋਂ ਆਇਆ?
ਗੁਰਦੁਆਰੇ ਲੜਾਈ ਹੋ ਗਈ ਆ।
ਉਹ ਕਿਵੇਂ?
ਚਾਚਾ ਆਂਦਾ ਅਸੀਂ ਪ੍ਰਧਾਨ ਖਲੋਣਾ ਤੇ ਚੜ੍ਹਦੀ ਬੱਤੀ ਵਾਲੇ ਆਂਦੇ ਆ ਅਸੀਂ ਖਲੋਣਾ, ਤੇ ਚਾਚਾ ਸਾਡਾ ਲੜ ਕੇ ਘਰੇ ਆ ਗਿਆ।
ਤੇ ਹੁਣ ਕੀ ਕਰੋਗੇ?
ਅਸੀਂ ਆਪਦਾ ਗੁਰਦੁਆਰਾ ਬਣਾ ਲੈਣਾ।
ਕਿੰਨੇ ਘਰ ਜੋ?
ਪੰਜ।
ਤੇ ਗੁਰਦੁਆਰਾ ਕਿਵੇਂ ਬਣਾਓਗੇ?
ਚਾਚੇ ਸਾਡੇ ਨੂੰ ਵਾਧੂ ਸਕੀਮਾਂ। ਅਸੀਂ ਬਾਬਾ ਲੱਭ ਲਿਆ ਉੱਥੇ ਤਰਨ ਤਾਰਨ, ਉਹ ਧਾਗਾ ਤਵੀਤ ਵੀ ਕਰ ਦਿੰਦਾ, ਜੇ ਮੱਝ ਨਾ ਮਿਲੇ ਨਾ ਪੇੜਾ ਵੀ ਕਰ ਦਿੰਦਾ। ਤੈਨੂੰ ਪਤਾ ਜਨਾਨੀਆਂ ਸ਼ੌਕੀਨ ਹੁੰਦੀਆਂ ਇਹੋ ਜਿਹੇ ਕੰਮ ਦੀਆਂ, ਤੇ ਉਹ ਧਾਗਾ ਤਵੀਤ ਕਰ ਦਿੰਦਾ ਤੇ ਬਾਬਾ ਆਂਹਦਾ ਗੁਰਦੁਆਰਾ ਬਣਾ ਦੋ ਤੇ ਸੇਵਾ ਸੰਗਤ ਲਿਆਉਣਾ ਮੇਰੀ ਜ਼ਿੰਮੇਵਾਰੀ ਆ।
ਫੇਰ ਤੁਹਾਡੀ ਸਕੀਮ ਕਾਮਯਾਬ ਹੋ ਜਾਊਗੀ।
ਮੈਂ ਤੇ ਰੋਜ਼ ਗੁਰਦੁਆਰੇ ਜਾਣਾ, ਮੈਂ ਤੇ ਨਿਸ਼ਾਨ ਸਾਹਿਬ ਨੂੰ ਰੋਜ਼ ਦੁੱਧ ਨਾਲ ਇਸ਼ਨਾਨ ਕਰਾ ਕੇ ਆਉਣਾ।
ਤੇ ਗੁਰਦੁਆਰੇ ਤੇ ਮੈਂ ਬੜਾ ਜਾਨਾ।
ਬਾਬੇ ਗਾਲੜ ਸ਼ਾਹ ਦੇ ਚਾਰ ਟਰਾਲੀਆਂ ਦਿੱਤੀਆਂ, ਹਰੀਕਿਆਂ ਤੋਂ ਲੈ ਕੇ ਤੇ ਸਰਹਾਲੀ ਤੱਕ ਮੂਲੀ ਵਾਂਗੂ ਛਿੱਲਦੇ ਆ ਸਾਰੇ ਰੁੱਖ। ਤੇ ਬਾਬਾ ਸਾਡਾ ਇੰਨਾ ਦਲੇਰ, ਅੱਗੇ ਭੁੱਕੀ ਦਾ ਕੌਲਾ ਰੱਖ ਦਿੰਦਾ।
ਉਸ ਤਰ੍ਹਾਂ ਸਾਡਾ ਪਿੰਡ ਬੜਾ ਕਾਮਯਾਬ ਜੋ। ਸਾਡੇ ਪਿੰਡ ਚਾਰ ਗੁਰਦੁਆਰੇ, ਇੱਕ ਪੀਰਾਂ ਦੀ ਜਗ੍ਹਾ ਜੋ ਤੇ ਦੋ ਮੜ੍ਹੀਆਂ ਜੋ, ਤੇ ਸਾਡੇ ਪਿੰਡ ਪੰਜ ਉਗਰਾਹੀਆਂ ਹੁੰਦੀਆਂ ਜੋ ਮਹੀਨੇ ਵਿੱਚ।
ਸਾਡੇ ਪਿੰਡ ਪੰਜ ਗੁਰਦੁਆਰੇ ਤੇ ਪੰਜ ਹੀ ਪੀਰਾਂ ਦੀਆਂ ਜਗ੍ਹਾ ਤੇ ਤਿੰਨ ਮੜ੍ਹੀਆਂ, ਤੇ ਸਾਡੇ ਪਿੰਡ 10 ਉਗਰਾਹੀਆਂ ਹੁੰਦੀਆਂ ਮਹੀਨਿਆਂ 'ਚ।
ਉਹ ਬਾਬਾ ਆ ਗਿਆ ਜੋ, ਆਪਾਂ ਬਾਬੇ ਕੋਲ ਪੁੱਛ ਲੈਨੇ ਆ।
ਆਹੋ ਬਾਬਾ ਜੀ।
ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਹੋਰ ਵੀ ਨੌਜਵਾਨੋ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕੀ ਗੱਲ, ਕਾਹਦੀ ਵਿਚਾਰ ਚਰਚਾ ਕਰੀ ਜਾਂਦੇ ਜੋ?
ਬਾਬਾ ਜੀ, ਇਹ ਕਹਿੰਦਾ ਸਾਡੇ ਪਿੰਡ ਗੁਰਦੁਆਰੇ ਜਾਂਦੇ ਆ, ਮੈਂ ਕਹਿੰਦਾ ਸਾਡੇ ਪਿੰਡ ਗੁਰਦੁਆਰੇ ਜਾਂਦੇ ਆ। ਇਹ ਕਹਿੰਦਾ ਮੈਂ ਬੜੀ ਸੇਵਾ ਕਰਦਾ, ਮੈਂ ਕਹਿੰਦਾ ਮੈਂ ਬੜੀ ਸੇਵਾ ਕਰਦਾ। ਹੁਣ ਤੁਸੀਂ ਫੈਸਲਾ ਕਰੋ।
ਬਈ ਤੂੰ ਦੱਸ ਵੀ ਤੂੰ ਕਿਹੜੀ ਜਮਾਤ 'ਚ?
ਮੈਂ ਬਾਬਾ ਜੀ BA ਕੀਤੀ ਆ।
ਤੇ ਤੂੰ?
ਮੈਂ MA ਕੀਤੀ ਆ ਬਾਬਾ ਜੀ।
ਬਾਬਾ ਜੀ, ਪਲੱਸ 2 ਕੀਤੀ ਆ ਜੀ।
ਠੀਕ ਆ ਵੀ ਠੀਕ ਆ, ਤੁਸੀਂ ਵਾਹਵਾ ਪੜ੍ਹੇ ਜੋ। ਤੇ ਤੂੰ ਗੁਰਬਾਣੀ ਕਿੰਨੀ ਕੁ ਪੜ੍ਹਦਾ ਬਈ?
ਮੈਂ ਬਾਬਾ ਜੀ ਨਿਤਨੇਮ ਰੋਜ਼ ਕਰਦਾ ਏ।
ਠੀਕ ਆ ਜੀ, ਤੂੰ ਕਾਕਾ?
ਮੈਂ ਬਾਬਾ ਜੀ ਤੜਕੇ 4 ਵਜੇ ਉੱਠ ਕੇ ਗੁਰੂ ਗ੍ਰੰਥ ਸਾਹਿਬ ਦੇ ਮੱਥਾ ਟੇਕ ਕੇ ਆਉਣਾ ਗੁਰਦੁਆਰੇ ਜੀ।
ਤੇ ਤੂੰ?
ਨਿੱਤ ਹੀ ਜਾਂਦੇ ਬਾਬਾ ਜੀ।
ਠੀਕ ਆ ਜੀ, ਕਾਫੀ ਸੇਵਾ ਕਰਦਾ ਵਾਂ। ਤੁਸੀਂ ਪੜ੍ਹੇ ਲਿਖੇ ਤੇ ਬੜੇ ਜੋ, ਪਰ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਕਿ ਜਿਹੜਾ ਤੁਹਾਡੇ ਉੱਥੇ ਬਾਬਾ ਜੀਵਨ ਸਿੰਘ ਜੀ ਦਾ ਗੁਰਦੁਆਰਾ ਵਾ, ਉੱਥੇ ਤੁਸੀਂ ਮੱਥਾ ਟੇਕਣ ਜਾਂਦੇ ਜੋ?
ਸਾਡੇ ਪਿੰਡ ਜੱਟਾਂ ਗੁਰਦੁਆਰਾ, ਸਾਨੂੰ ਕੀ ਲੋੜ ਹੈ ਬਾਬਾ ਜੀਵਨ ਸਿੰਘ ਦੇ ਗੁਰਦੁਆਰੇ ਜਾਣ ਦੀ?
ਬਸ ਇੱਥੋਂ ਤਾਂ ਤੁਸੀਂ ਘਾਟ ਖਾਂਦੇ ਜੋ। ਤੁਸੀਂ ਗੁਰਬਾਣੀ ਨੂੰ ਪੜ੍ਹਦੇ ਜ਼ਰੂਰ ਜੋ, ਪਰ ਉਹ ਤੇ ਅਮਲ ਨਹੀਂ ਕਰਦੇ, ਉਹਦੀ ਵਿਆਖਿਆ ਨਹੀਂ ਕਰਦੇ। ਗੁਰਬਾਣੀ ਸਾਨੂੰ ਇਹ ਦੱਸਦੀ ਹੈ ਕਿ ਸਾਨੂੰ ਜਾਤ ਪਾਤ 'ਚ ਨਹੀਂ ਪੈਣਾ ਚਾਹੀਦਾ। ਜਿਹੜੇ ਸ੍ਰੀ ਗੁਰੂ ਨਾਨਕ ਦੇਵ ਜੀ ਸੀ, ਉਹਨਾਂ ਨੇ ਆਪਣਾ ਸਾਰਾ ਜੀਵਨ ਇਸੇ ਚੀਜ਼ 'ਚ ਲਾ ਦਿੱਤਾ ਕਿ ਜਾਤ ਪਾਤ ਤੋਂ ਕੋਈ ਸਿੱਖੋ ਕਿ ਜਾਤ ਪਾਤ ਦੇ ਵਿੱਚ ਆਪਾਂ ਨਾ ਰਹੀਏ। ਆਪਾਂ ਧਰਮਾਂ ਦੇ ਨਾਂ ਤੇ ਅੱਜ ਵੀ ਲੜੀ ਜਾਂਦੇ ਆ, ਜਾਤਾਂ ਪਾਤਾਂ ਤੇ ਆਪਾਂ ਅੱਜ ਵੀ ਜਿਹੜੇ ਗੁਰਦੁਆਰੇ ਉਹ ਵੰਡੇ ਹੋਏ ਆ, ਸ਼ਮਸ਼ਾਨ ਘਾਟ ਆਪਾਂ ਦੋ ਦੋ ਤਿੰਨ ਤਿੰਨ ਬਣਾਏ ਆ ਪਿੰਡਾਂ ਦੇ ਵਿੱਚ।
ਨਾਲੇ ਹੁਣ ਤਾਂ ਵੈਸੇ ਵੀ ਅਕਾਲ ਤਖਤ ਸਾਹਿਬ ਵੱਲੋਂ ਇਹ ਹੁਕਮ ਜਾਰੀ ਆ ਕਿ ਪਿੰਡ ਦੇ ਵਿੱਚ ਇੱਕ ਹੀ ਸ਼ਮਸ਼ਾਨ ਘਾਟ ਤੇ ਇੱਕ ਹੀ ਗੁਰਦੁਆਰਾ ਸਾਹਿਬ ਹੋਣਾ ਚਾਹੀਦਾ ਵਾ। ਆ ਵੀਰ ਅੱਗੇ ਕਹਿਣ ਡਿਆ ਸੀ ਕਿ ਅਸੀਂ ਵੇਖੋ ਜੀ ਚਾਰ ਟਰਾਲੇ ਜਿਹੜੇ ਭਰ ਕੇ ਲੈ ਜਾਂਦੇ ਆ ਉਥੇ ਬਾਬਾ ਜੀ ਦੇ ਮੇਲੇ ਤੇ, ਰੁੱਖ ਅਸੀਂ ਬੜੇ ਵੱਢਦੇ ਆ ਜੀ, ਮੋਛੇ ਬੜੇ ਵੱਢਦੇ ਆ ਅਸੀਂ। ਤੇ ਅਸੀਂ ਇਹਨੇ ਨਸ਼ੇ ਦੀ ਵੀ ਗੱਲ ਕੀਤੀ ਸੀ। ਉਹ ਕਿਹੜਾ ਬਾਬਾ ਮੈਨੂੰ ਦੱਸ ਜਿਹੜਾ ਨਸ਼ੇ ਖਵਾਉਂਦਾ ਤੈਨੂੰ, ਹੈਂ? ਇਹ ਵੀਰੋ ਵੇਖੋ, ਗੁਰਬਾਣੀ ਦੇ ਵਿੱਚ ਲਿਖਿਆ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਜੇ ਆਪਾਂ ਪਵਨ ਆਪਦੀ ਹਵਾ ਹੀ ਖਰਾਬ ਕਰਤੀ ਹੈ ਤੇ ਫੇਰ ਆਪਾਂ ਕੀ ਉੱਥੇ ਦੱਸੋ ਕਰਾਂਗੇ? ਆਪਾਂ ਗੁਰਬਾਣੀ ਫਿਰ ਪੜ੍ਹਨ ਦਾ ਤੇ ਸੁਣਨ ਦਾ ਕੋਈ ਫਾਇਦਾ ਤੇ ਨਾ ਹੋਇਆ। ਪੜ੍ਹੋ, ਪਰ ਉਹ ਤੇ ਅਮਲ ਵੀ ਕਰੋ ਤੇ ਉਹਨੂੰ ਸੁਣੋ ਤੇ ਸਮਝੋ ਵੀ, ਤੇ ਉਹ ਤੇ ਆਪਾਂ ਹੁਣ ਸਾਰਿਆਂ ਨੂੰ ਜਗਾਈਏ। ਹੁਣ ਖਡੂਰ ਸਾਹਿਬ ਵਾਲੇ ਬਾਬੇ ਆ, ਉਹ ਵਿਚਾਰੇ ਰੁੱਖ ਲਾਉਂਦੇ ਰਹਿ ਜਾਂਦੇ ਆ ਤੇ ਤੁਹਾਡੇ ਵਰਗੇ ਲੋਕ ਜਿਹੜੇ ਉਹ ਪੁੱਟਦੇ ਪੁੱਟਦੇ ਨਹੀਂ ਥੱਕਦੇ। ਇਸ ਲਈ ਵੀਰੋ ਰੁੱਖ ਲਗਾਉਣੇ ਚਾਹੀਦੇ ਆ। ਇਹ ਗੁਰਬਾਣੀ ਦੇ ਵਿੱਚ ਵੀ ਲਿਖਿਆ ਵਾ, ਵਾਤਾਵਰਨ ਜੇ ਸ਼ੁੱਧ ਹੋਊ ਤੇ ਆਪਾਂ ਬਚਾਂਗੇ, ਨਹੀਂ ਤੇ ਆਪਾਂ ਵੀ ਨਹੀਂ ਬਚਣਾ। ਆਉਣ ਵਾਲੇ ਸਮੇਂ 'ਚ ਆਪਣੀਆਂ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਉਹ ਵੀ ਖਤਰੇ ਪੈ ਜਾਣਗੀਆਂ। ਇਸ ਲਈ ਜਿਹੜਾ ਕੋਈ ਕੰਮ ਚੰਗਾ ਕਰਦਾ ਵਾ ਉਹਨੂੰ ਚੰਗਾ ਕਹਿਣਾ ਚਾਹੀਦਾ ਵਾ, ਤੇ ਪਿੰਡ ਦੇ ਵਿੱਚ ਹੋਰਾਂ ਲੋਕਾਂ ਨੂੰ ਵੀ ਜਾ ਕੇ ਦੱਸੋ ਕਿ ਅਸੀਂ ਤਾਂ ਜਾਗ ਗਏ ਤੇ ਹੁਣ ਤੁਸੀਂ ਵੀ ਜਾਗੋ।
ਤੁਸੀਂ ਤਾਂ ਬਾਬਾ ਜੀ ਸਾਡੀਆਂ ਅੱਖਾਂ ਖੋਲ੍ਹ ਦਿੱਤੀਆਂ।
ਸਾਡੀਆਂ ਅੱਖਾਂ ਖੋਲਤੀਆਂ।
ਬੋਲਦੀਆਂ ਜੀ।
ਜਿੱਦਣ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਤੇ ਇੱਕ ਸ਼ਮਸ਼ਾਨ ਘਾਟ ਹੋਊਗਾ, ਉਦਣ ਸਮਝੋ ਕਿ ਤੁਸੀਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਣਾਏ ਹੋਏ ਰਾਹਾਂ ਤੇ ਤੁਰ ਪਏ ਜੋ। ਸਾਥੀਓ, ਸਾਡਾ ਇਹ ਅੱਜ ਦਾ ਇੱਕ ਛੋਟਾ ਜਿਹਾ ਨਾਟਕ ਸੀ। ਇਸ ਦੇ ਜ਼ਰੀਏ ਅਸੀਂ ਦੱਸਿਆ ਕਿ ਕਿਵੇਂ ਪਿੰਡਾਂ ਦੇ ਵਿੱਚ ਜਿਹੜੀ ਜਾਤ ਪ੍ਰਥਾ ਵਾ ਅੱਜ ਵੀ ਕਿੰਨੀ ਕਠੋਰ ਆ, ਤੇ ਜਿਹੜੇ ਦੋ ਦੋ ਤਿੰਨ ਤਿੰਨ ਗੁਰਦੁਆਰੇ ਜਿਹੜੇ ਪਿੰਡਾਂ ਦੇ ਵਿੱਚ ਬਣਾਏ ਜਾਂਦੇ ਆ, ਉਹਨਾਂ ਗੁਰਦੁਆਰਿਆਂ ਵਾਲਿਆਂ ਵੀਰਾਂ ਨੂੰ ਸਾਡੀ ਬੇਨਤੀ ਆ ਕਿ ਵੀਰੋ ਪਿੰਡ ਦੇ ਵਿੱਚ ਇੱਕ ਹੀ ਗੁਰਦੁਆਰਾ ਰੱਖੋ ਤੇ ਉਹ ਵੀ ਵਿਕਾਸ ਵਕੂਸ ਉਹਦਾ ਐਂ ਪੂਰਾ ਉਹਨੂੰ ਵਧੀਆ ਬਣਾ ਕੇ ਰੱਖੋ। ਇਹ ਨਹੀਂ ਕਿ ਜੀ ਇਹ ਫਲਾਣੇ ਦਾ ਗੁਰਦੁਆਰਾ ਵਾ, ਇਹ ਢਿਮਕੜੇ ਦਾ ਵਾ। ਜਾਤ ਪ੍ਰਥਾ ਜਿਹੜੀ ਆ ਉਹਨੂੰ ਨਾ ਫੇਰ ਬੜ੍ਹਾਵਾ ਦਿਓ। ਇਸ ਲਈ ਸਾਡੀ ਇਹੀ ਬੇਨਤੀ ਆ। ਇੱਧਰ ਇਨਸ਼ਾਨ ਸਿੰਘ ਜਿਹੜੇ ਹਰੀਕੇ ਪੱਤਨ ਤੋਂ 6ਵੀਂ ਜਮਾਤ ਦੇ ਸਾਡੇ ਨਾਲ ਵਿਦਿਆਰਥੀ ਨੇ, ਇੱਧਰ ਮਹਿਕਪ੍ਰੀਤ ਸਿੰਘ ਜੀ ਜੁੜੇ ਹੋਏ ਨੇ, ਉਸ ਦੇ ਨਾਲ ਹੀ ਗੁਰਸੇਵਕ ਸਿੰਘ ਜੋ ਕਿ ਮੇਰੇ ਸਰਨਾਵੇਂ ਨੇ, ਦਾਸ ਦਾ ਨਾਮ ਵੀ ਗੁਰਸੇਵਕ ਸਿੰਘ ਹੈ। ਮਹਿਕਪ੍ਰੀਤ ਸਿੰਘ ਪੰਜਵੀਂ ਜਮਾਤ ਦੇ ਵਿਦਿਆਰਥੀ ਨੇ ਤੇ ਗੁਰਸੇਵਕ ਸਿੰਘ ਜਿਹੜੇ ਨੇ ਪਲੱਸ 1 ਦੇ ਵਿਦਿਆਰਥੀ ਨੇ, ਤੇ ਦਾਸ ਜਿਹੜਾ ਸੱਤਵੀਂ ਦਾ ਵਿਦਿਆਰਥੀ ਹੈ। ਜੇ ਸਾਡੇ ਤੋਂ ਕੋਈ ਭੁੱਲ ਚੁੱਕ ਹੋਈ ਹੋਵੇ ਤਾਂ ਸਾਨੂੰ ਮਾਫ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ।